ਬਹੁਤ ਬਹੁਤ ਸਵਾਗਤ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਦੇਣ, ਸਭ ਦੇ ਕੰਮਾਂ 'ਚ ਬਰਕਤਾਂ ਪਾਉਣ। ਸੋ ਦੁਬਾਰਾ ਫਿਰ ਸਾਰੀ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ।
ਭੀਮ ਜੀ ਤੇਰੀ ਸੋਚ ਤੇ, ਭੀਮ ਜੀ ਤੇਰੀ ਸੋਚ ਤੇ, ਭੀਮ ਜੀ ਤੇਰਾ ਮਿਸ਼ਨ ਅਧੂਰਾ, ਜਿਗਰੀਆਂ ਲਾ ਕੇ ਕਰਾਂਗੇ ਪੂਰਾ।
ਸੋ ਹੁਣ ਪੁਲਿਸ ਦੀ ਟੁਕੜੀ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਲਾਮੀ ਦਿੱਤੀ ਗਈ। ਸੋ ਸਾਰੀ ਉਹਨਾਂ ਦੇ ਨਾਲ ਸ਼੍ਰੀ ਅਸ਼ਵਨੀ ਕੋਹਲੀ ਜੀ ਔਰ ਜਿੰਨੇ ਵੀ ਹੋਰ ਸਾਥੀ ਪਹੁੰਚੇ ਆ, ਸਾਡੇ ਸੁਖਵਿੰਦਰ ਗਰੇਵਾਲ ਜੀ, ਉਹਨਾਂ ਦਾ ਵੀ ਸਾਰਿਆਂ ਦਾ ਜੀ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, welcome ਕਰਦੇ ਹਾਂ। ਹੁਣ ਸਾਡੇ ਬੀਬੀ ਜੀ, ਬੀਬੀ ਮੈਡਮ ਇੰਦਰਜੀਤ ਕੌਰ ਮਾਨ ਜੀ, ਐਮਐਲਏ ਹਲਕਾ ਨਕੋਦਰ। ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ। ਸਵਾਗਤ ਕਰਦੇ, welcome ਕਰਦੇ ਹਾਂ। ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ।
ਸ਼ਕਤੀ, ਬੋਲੇ ਸੋ ਨਿਰਭੈ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ
ਸ਼ੋਭਾ ਯਾਤਰਾ ਵਾਲੇ ਦਿਨ ਜਲੰਧਰ ਜ਼ਿਲ੍ਹੇ ਦੀ ਸ਼ਹਿਰ ਵਿੱਚ ਇਕੱਲੀ ਛੁੱਟੀ ਕੀਤੀ ਸੀ ਤੇ
ਜੀ, ਉਹ ਵੀ ਆਪਣਾ ਸ਼ਾਂਤੀ ਸਰੂਪ ਜੀ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਸਵਾਗਤ, ਸਵਾਗਤ ਸੁਖਵਿੰਦਰ ਗੜਵਾਲ ਜੀ ਦਾ। ਹਿਮਾਂਸ਼ੂ ਜੈਨ ਜੀ, ਉਹ ਆਪਣਾ ਸਨਮਾਨ ਲੈਣ। ਹਿਮਾਂਸ਼ੂ ਜੈਨ ਜੀ। ਇਸ਼ੂ ਕਪਾਣੀਆ ਜੀ ਨਾਲ ਇਧਰ ਲੰਗਰ ਚੱਲ ਰਿਹਾ, ਲੰਗਰ ਲੈ ਕੇ ਅੱਗੇ ਜਾਣ ਦੀ ਕਿਰਪਾਲਤਾ ਕਰੋ। ਨਰੇਸ਼ ਗੜਵਾਲ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਦਰਮਿਆਨ ਉਹ ਵੀ ਆਪਣੇ ਸਾਥੀਆਂ ਨਾਲ ਪਹੁੰਚ ਚੁੱਕੇ ਆ। ਅਸੀਂ ਉਹਨਾਂ ਦਾ ਵੀ doctor Ambedkar youth club registered Nakodar ਵੱਲੋਂ ਸਵਾਗਤ ਕਰਦੇ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ। ਅਮਰਜੀਤ ਸਿੰਘ ਜੀ ਸਮਰਾ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਉਹ ਵੀ ਆਪਣੇ ਸਾਥੀਆਂ ਨਾਲ ਪਹੁੰਚੇ ਆ। ਸੋ ਅਸੀਂ ਉਹਨਾਂ ਦਾ ਬਹੁਤ ਬਹੁਤ welcome ਕਰਦੇ ਹਾਂ, ਸਵਾਗਤ ਕਰਦੇ ਹਾਂ। ਦੁਬਾਰਾ ਫਿਰ ਸਾਰੀ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਦਾ ਬਹੁਤ ਬਹੁਤ ਸਵਾਗਤ। ਗੁਰਪ੍ਰੀਤ ਗੋਪੀ ਸੰਧੂ ਜੀ, ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ ਚਰਨਜੀਤ ਸਿੰਘ ਜੀ, ਜਿੰਨੇ ਵੀ ਸਾਥੀ ਹੋਰ ਨਾਲ ਪਹੁੰਚੇ ਆ, ਸੋ ਸਾਰਿਆਂ ਦਾ ਅਸੀਂ, ਹਰੀਸ਼ ਸ਼ਰਮਾ ਜੀ, ਉਹਨਾਂ ਦਾ ਸਾਰਿਆਂ ਦਾ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ, welcome ਕਰਦੇ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਰੀ
ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ, ਉਹਨਾਂ ਦੇ ਪ੍ਰਕਾਸ਼ ਪੁਰਬ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ, ਬਹੁਤ ਬਹੁਤ ਸ਼ੁਭ ਕਾਮਨਾਵਾਂ। ਤੁਹਾਡੇ ਘਰਾਂ 'ਚ ਗੁਰੂ ਰਵਿਦਾਸ ਜੀ ਬਰਕਤ ਪਾਵੇ, ਸਾਰਿਆਂ ਦੀ ਤਰੱਕੀ ਹੋਵੇ, ਇਹ ਇਲਾਕਾ ਹੋਰ ਅੱਗੇ ਵਧੇ, ਵਧੀਆ ਤਰੱਕੀਆਂ ਕਰੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ। ਜੈ ਸ਼੍ਰੀ ਗੁਰੂਦੇਵ।
ਹਲੋ, ਹਾਂਜੀ, ਇੱਧਰ ਜ਼ਰਾ ਆਰਾਮ ਨਾਲ। ਮੈਡਮ, ਸਾਈਡ ਤੇ ਆ ਜਾਓ ਭਾਜੀ। ਹਾਂਜੀ।
ਦਾਈਆ ਜੀ ਦਾ ਸਨਮਾਨ ਕਰੋ, ਦਾਈਆ ਜੀ ਦਾ। ਹਾਂ, ਗਿੱਲ ਸਾਹਿਬ ਨੂੰ। ਕੇ ਕੇ ਖੱਟਰ ਜੀ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਸਵਾਗਤ ਜੀ, welcome, welcome, ਜੀ ਆਇਆਂ ਨੂੰ।
ਹਾਂਜੀ ਸਰ।
ਹਾਂਜੀ। ਸਾਨੂੰ ਚੰਨੀ ਨੂੰ ਮਿਲ ਜਾਂਦੇ।
ਕੀ ਕਹੋਗੇ ਜੀ, ਅੱਜ ਜਿਹੜੀ ਸ਼ੋਭਾ ਯਾਤਰਾ 'ਚ ਪਹੁੰਚੇ ਆ?
ਯੂਥ ਕਲੱਬ ਰਜਿਸਟਰਡ ਨਕੋਦਰ ਵੱਲੋਂ ਸਾਡੇ ਦਰਮਿਆਨ ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਦੇ ਨਾਲ ਡਾਕਟਰ ਨਵਜੋਤ।
ਨਕੋਦਰ ਦੇ ਵਿੱਚ ਬਹੁਤ ਬਹੁਤ ਵਧਾਈ।
ਹਾਂਜੀ ਮੈਮ, ਅੱਜ ਰਵਿਦਾਸ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਅੱਜ ਨਕੋਦਰ ਪੂਰੇ ਹਲਕੇ ਦੇ ਵਿੱਚ ਮੈਂ ਸਵੇਰ ਦੀ ਵੱਖ-ਵੱਖ ਥਾਵਾਂ ਤੋਂ ਸਤਿਗੁਰੂ ਸ਼੍ਰੀ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੇ ਵਿੱਚ ਸ਼ੋਭਾ ਯਾਤਰਾ ਪੂਰੇ ਹਰਸ਼ੋ ਉਲਾਸ ਦੇ ਨਾਲ, ਬਹੁਤ ਸ਼ਰਧਾ ਦੇ ਨਾਲ ਪੂਰਾ ਜਿਹੜਾ ਹਲਕਾ ਆ, ਐਵੇਂ ਜਿਵੇਂ ਸਜਿਆ ਹੁੰਦਾ, ਬਿਲਕੁਲ ਦੁਲਹਨ ਦੀ ਤਰ੍ਹਾਂ ਸਜਿਆ ਹੋਇਆ ਗੁਰੂਆਂ ਦਾ ਆਗਮਨ ਪੁਰਬ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ, ਜਿਹਦੇ ਤਹਿਤ ਅੱਜ ਸ਼ੋਭਾ ਯਾਤਰਾ ਨਕੋਦਰ, ਨੂਰਮਹਿਲ, ਬਿਲਗਾ ਪਿੰਡਾਂ ਦੇ ਵਿੱਚ ਹਰ ਇੱਕ ਜਗ੍ਹਾ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਮੇਰੇ ਵੱਲੋਂ ਸਾਰੇ ਸਤਿਗੁਰੂ ਸ਼੍ਰੀ ਰਵਿਦਾਸ ਮਹਾਰਾਜ ਜੀ ਦੇ ਨਾਮ ਨਾਲ ਲੇਵਾ ਸੰਗਤ ਜਿਹੜੀ ਆ, ਉਹਨਾਂ ਨੂੰ ਅੱਜ ਦੇ ਦਿਨ ਦੀਆਂ, ਕੱਲ੍ਹ ਦੀਆਂ, ਉਹਨਾਂ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ। ਉਹਨਾਂ ਦੀ ਸਾਰੀਆਂ ਮਨੋਕਾਮਨਾਵਾਂ ਗੁਰੂ ਮਹਾਰਾਜ ਜੀ ਪੂਰੀਆਂ ਕਰਨ, ਉਹਨਾਂ ਦੇ ਘਰਾਂ 'ਚ ਸੁੱਖ ਸ਼ਾਂਤੀ ਅਤੇ ਸਮਰਿੱਧੀ ਪ੍ਰਦਾਨ ਕਰਨ। ਬਹੁਤ ਬਹੁਤ ਮੁਬਾਰਕਾਂ ਜੀ।
ਸ਼੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਜੋ ਸ਼ੋਭਾ ਯਾਤਰਾ ਕੱਢੀ ਗਈ ਹੈ, ਅਸੀਂ ਉਹਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੇ ਸਮੂਹ ਨਗਰ ਦੇ ਉੱਤੇ ਉਹ ਅਸ਼ੀਰਵਾਦ ਬਣਾਈ ਰੱਖਣ ਤੇ ਅੱਜ ਦੀ ਸਾਰੀ ਸਮੂਹ ਸੰਗਤਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਵਸ ਦੀਆਂ ਲੱਖ ਲੱਖ ਵਧਾਈਆਂ ਔਰ ਸਾਰਿਆਂ ਤੇ ਕਿਰਪਾ ਬਣਾਈ ਰੱਖਣ।